ਮਾਫੀਆ ਜਿਹੜੇ ਨੇ, ਹੌਲੀ ਹੌਲੀ ਅਸੀਂ ਮਾਫੀਆ ਨੂੰ ਖਤਮ ਕਰਨ ਲੱਗੇ ਹਾਂ।
ਪੰਜਾਬ ਸਰਕਾਰ ਦੇ ਵੱਲੋਂ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਗਠਿਤ ਕੀਤੀ ਗਈ ਐਂਟੀ ਗੈਂਗਸਟਰ ਟਾਸਕ ਫੋਰਸ ਸੂਬੇ ਲਈ ਸਾਰਥਕ ਸਾਬਤ ਹੋ ਰਹੀ ਹੈ। ਇਸੇ ਤਰਜ਼ ਤੇ ਕੰਮ ਕਰਦੇ ਹੋਏ ਏਜੀਟੀਐਫ ਦੇ ਵੱਲੋਂ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸਾਂਝੇ ਆਪਰੇਸ਼ਨ ਦੌਰਾਨ ਕਈ ਅਪਰਾਧੀਆਂ ਦਾ ਸਫਾਇਆ ਕੀਤਾ ਗਿਆ। ਹੁਣ ਤੱਕ ਪੁਲਿਸ ਨੇ ਦੋ ਹਜ਼ਾਰ ਇੱਕ ਸੌ ਬਾਰਾਂ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ, ਵੀਹ ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਹੈ। ਨਾਲ ਹੀ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ ਇੱਕ ਹਜ਼ਾਰ ਅੱਠ ਸੌ ਗਿਆਰਾਂ ਹਥਿਆਰ ਅਤੇ ਚਾਰ ਸੌ ਤਿਹੱਤਰ ਵਾਹਨ ਵੀ ਬਰਾਮਦ ਕੀਤੇ ਹਨ।
ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਅੱਜ ਸਵੇਰੇ ਤੇ ਕਾਫੀ ਦਿਨਾਂ ਤੋਂ ਇੱਕ ਵਿਅਕਤੀ ਨੂੰ ਟਰੈਕ ਕਰ ਰਹੀ ਸੀਗੀ ਸਾਡੀ ਟੀਮਾਂ, ਇਹਦੇ ਨਾਲ ਸ਼ੂਟ ਆਊਟ ਹੋਇਆ ਹੈ। ਅ, ਗੋਲੀ ਲੱਗੀ ਹੈ ਇਹਨੂੰ, ਐਂਬੂਲੈਂਸ ਰਾਹੀਂ ਹਸਪੀਟਲ ਪਹੁੰਚਾ ਰਹੇ ਹਾਂ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ, ਪੰਜਾਬ ਪੁਲਿਸ ਪਹਿਲਾਂ ਹੀ ਨਫਰੀ ਸਾਡੇ ਕੋਲੇ ਬਹੁਤ ਹੈ, ਬੜੀ ਦਲੇਰ ਪੁਲਿਸ ਹੈ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ ਪੌਣੇ ਤਿੰਨ ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਸਾਵਣ ਦਾ ਮਹੀਨਾ ਅਖੀਰਲੇ ਦਿਨ ਚੱਲ ਰਹੇ ਨੇ, ਮਗਰ ਸ਼ਹਿਰ Amritsar ਦੇ ਵਿੱਚ ਇਸ ਦੀ ਫੁਹਾਰ ਵੇਖਣ ਮਿਲਦੀ ਹੈ। ਇਸ ਵੇਲੇ ਅਸੀਂ ਸ਼ਿਵਾਲਾ ਬਾਗ ਭਾਈਆਂ ਦੇ ਅੰਦਰ ਖੜੇ ਹਾਂ। ਤੁਸੀਂ ਸਾਵਣ ਦਾ ਨਜ਼ਾਰਾ ਮੰਦਿਰ ਦੇ ਪ੍ਰਾਂਗਣ 'ਚ ਦੇਖ ਸਕਦੇ ਹੋ ਕਿ ਇਸ ਕਦਰ ਪੂਰੇ ਸ਼ਹਿਰ ਨੂੰ ਇਸ ਵੇਲੇ ਠੰਡਾ ਕਰ ਦਿੱਤਾ ਹੈ ਇਸ ਫੁਹਾਰ ਨੇ। ਇਹ ਮੀਂਹ ਜਿਹੜਾ ਪੈ ਰਿਹਾ ਹੈ, ਇਸ ਦਾ ਨਜ਼ਾਰਾ ਤੁਸੀਂ ਆਪਣੀ ਤਸਵੀਰ 'ਚ ਤਸਵੀਰਾਂ ਤੇ ਦੇਖ ਰਹੇ ਹੋ। ਇਹ ਸ਼ਿਵਾਲਾ ਬਾਗ ਭਾਈਆਂ ਦੇ ਅੰਦਰ ਦਾ ਨਜ਼ਾਰਾ ਹੈ ਕਿ ਇਸ ਕਦਰ ਬਾਰਿਸ਼ ਹੋ ਰਹੀ ਹੈ, ਲੋਕੀ ਇੰਜੋਏ ਕਰ ਰਹੇ ਨੇ। ਸ਼ਰਧਾਲੂ ਇਸ ਮੰਦਿਰ ਦੇ ਵਿੱਚ ਪੂਜਾ ਅਰਚਨਾ ਕਰਨ ਲਈ ਪਹੁੰਚੇ ਜ਼ਰੂਰ ਨਜ਼ਰ ਆ ਰਹੇ ਨੇ, ਪਰ ਉਹ ਫਿਲਹਾਲ ਬਾਰਿਸ਼ ਜ਼ਿਆਦਾ ਹੋਣ ਕਰਕੇ ਆਪਣੇ ਆਪ ਨੂੰ ਉਸ ਜਗ੍ਹਾ ਤੇ ਲੈ ਕੇ ਜਿੱਥੇ ਪਾਣੀ ਦੇ ਨਾਲ ਉਹ ਭਿੱਜਣ ਨਹੀਂ, ਮਗਰ ਆਸਥਾ ਦੇ ਇਸ ਕੇਂਦਰ ਦੇ ਵਿੱਚ ਸ਼ਰਧਾਲੂ ਬਾਰਿਸ਼ ਦੇ ਵਿੱਚ ਵੀ ਪ੍ਰਭੂ ਦੇ ਦਰਸ਼ਨ ਕਰਨ ਲਈ ਪਹੁੰਚਦੇ ਨੇ। ਸੋ ਬਾਰਿਸ਼ ਨੇ ਇਸ ਕਦਰ ਨਜ਼ਾਰਾ, ਸੁੰਦਰ ਨਜ਼ਾਰਾ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ। ਬਰਸਾਤ ਦੇ ਨਾਲ ਪੂਰਾ Amritsar ਇਸ ਵੇਲੇ ਬਰਸਾਤ ਹੋ ਰਹੀ ਹੈ, ਪੂਰੇ Amritsar ਦੇ ਵਿੱਚ ਹੋ ਰਹੀ ਹੈ ਬਰਸਾਤ। ਸਾਵਨ ਦੇ ਅਖੀਰ ਦੇ ਵਿੱਚ ਇਹ ਬਰਸਾਤ ਦੇ ਨਾਲ Amritsar ਸ਼ਹਿਰ ਪੂਰਾ ਰੰਗਿਆ ਪਿਆ ਹੈ। ਤੁਸੀਂ ਨਜ਼ਾਰਾ Amritsar ਦੇ ਸ਼ਿਵਾਲਾ ਬਾਗ ਭਾਈਆਂ ਦਾ ਦੇਖ ਰਹੇ ਹੋ, ਪੂਰੇ ਸ਼ਹਿਰ ਦੇ ਵਿੱਚ ਬਾਰਿਸ਼ ਹੋ ਰਹੀ ਹੈ। ਥੋੜਾ ਜਿਹਾ ਹੁਮਸ ਪਿਛਲੇ ਇੱਕ ਦੋ ਦਿਨਾਂ ਦੇ ਵਿੱਚ ਸੀਗਾ ਕਿ ਬਰਸਾਤ ਨਾ ਹੋਣ ਕਾਰਨ ਗਰਮੀ ਮਹਿਸੂਸ ਹੋ ਰਹੀ ਸੀਗੀ, ਪਰ ਅੱਜ ਜਿਸ ਤਰ੍ਹਾਂ ਮੌਸਮ ਸੀਗਾ, ਸਵੇਰ ਤੋਂ ਹੀ ਠੰਡਕ ਸੀਗੀ ਔਰ ਸ਼ਾਮ ਨੂੰ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਸ਼ਹਿਰ ਨੂੰ ਜਲਤਰ ਕਰ ਦਿੱਤਾ ਹੈ। ਤੇਜ਼ ਬਾਰਿਸ਼ ਹੋ ਰਹੀ ਹੈ, ਪੂਰੇ ਸ਼ਹਿਰ 'ਚ ਬਾਰਿਸ਼ ਹੋ ਰਹੀ ਹੈ ਔਰ ਲੋਕ ਆਪਣੇ ਆਪ ਨੂੰ ਬਚਾਉਣ ਲਈ ਉਸ ਜਗ੍ਹਾ ਤੇ ਪਹੁੰਚ ਕੇ ਬੈਠੇ ਨੇ ਕਿ ਜਿੱਥੇ ਉਹਨਾਂ ਨੂੰ ਪਾਣੀ ਦੇ ਨਾਲ ਕੋਈ ਜ਼ਿਆਦਾ ਗਿੱਲਾ ਨਾ ਹੋਵੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ Amritsar ਦੀਆਂ। ਸੋ ਬਾਰਿਸ਼ ਦਾ ਮੌਸਮ ਜਿਸ ਨੇ ਪੂਰਾ ਸ਼ਹਿਰ ਇਸ ਵੇਲੇ ਆਪਣੀ ਆਗੋਸ਼ 'ਚ ਲਿਆ ਹੈ। ਅਸੀਂ ਸ਼ਿਵਾਲਾ ਬਾਗ ਭਾਈਆਂ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਬਰਸਾਤ ਦਾ ਮੌਸਮ ਔਰ ਸਾਵਨ ਦਾ ਅਖੀਰਲਾ ਮਹੀਨੇ ਦੇ ਕੁਝ ਕੁਝ ਦਿਨ ਬਾਕੀ ਹੈ, ਮਗਰ ਅੱਜ ਤਾਂ Amritsar ਚ ਤਰਬਤਰ ਹੋ ਗਿਆ, ਬਹੁਤ ਖੁਸ਼ਗਵਾਰ ਹੋ ਰਿਹਾ।
ਦੇਖੋ ਜੀ, ਇਹ ਭੋਲੇ ਬਾਬਾ ਦੀ ਕਿਰਪਾ। ਬਿਲਕੁਲ ਤੁਸੀਂ ਦੇਖੋ ਕਿ ਸ਼ਿਵਾਲਾ ਦੇ ਵਿੱਚ ਅਸੀਂ ਖੜੇ ਹਾਂ ਔਰ ਮਹਾ ਜਿਹੜਾ ਰਾਜ ਮਹਾਦੇਵ ਹੈ, ਉਹਨਾਂ ਦੀ ਕਿਰਪਾ ਜਿਹੜੀ ਹੈ ਕਿਸ ਤਰ੍ਹਾਂ ਬਰਸ ਰਹੀ ਹੈ। ਸਾਵਣ ਦਾ ਮਹੀਨਾ ਜਿਹੜਾ ਉਸ ਦੇ ਵਿੱਚ ਜੇ ਝੜੀ ਲੱਗੀ ਹੋਵੇ ਤੇ ਮਹਾਦੇਵ ਦੇ ਦਰਸ਼ਨ ਕਰਨ ਵਾਸਤੇ ਵੇਖੋ ਤੁਸੀਂ ਭਗਤ ਜਿਹੜੇ ਆ ਰਹੇ ਨੇ, ਕਿੰਨੀ ਆਸਥਾ ਕਿ ਲਗਾਤਾਰ ਜਿਹੜਾ ਮੀਂਹ ਦੇ ਵਿੱਚ ਵੀ ਲੋਕ ਆ ਰਹੇ ਨੇ, ਇੰਨੀ ਆਸਥਾ ਭੋਲੇ ਬਾਬਾ ਦੇ ਲੋਕਾਂ ਨੂੰ ਹੈਗੀ ਆ। ਔਰ ਬਹੁਤ ਵਧੀਆ ਗੱਲ ਹੈ ਜੀ ਕਿ ਬੇਸ਼ੱਕ ਲੋਕ ਜਿਹੜੇ ਨੇ ਥੋੜੇ ਪਰੇਸ਼ਾਨ ਜ਼ਰੂਰ ਨੇ, ਬਰਸਾਤ ਲਗਾਤਾਰ ਬਰਸਾਤ ਹੋਣ ਕਰਕੇ ਥੋੜੇ ਪਰੇਸ਼ਾਨ ਜ਼ਰੂਰ ਨੇ, ਕਿਉਂਕਿ ਗਲੀਆਂ ਨਾਲੀਆਂ ਦੇ ਵਿੱਚ ਪਾਣੀ ਜਿਹੜਾ ਭਰ ਜਾਂਦਾ। ਲੇਕਿਨ ਜੇ ਅਸੀਂ ਮੰਦਿਰਾਂ ਦੀ ਗੱਲ ਕਰੀਏ ਤਾਂ ਮੰਦਿਰਾਂ ਦੇ ਵਿੱਚ ਵੇਖੋ ਤੁਸੀਂ ਭੋਲੇ ਬਾਬਾ ਦੇ ਮੰਦਿਰ ਜਿਹੜੇ ਨੇ, ਉੱਥੇ ਲਗਾਤਾਰ ਕਿਣਮਿਣ ਫੁਹਾਰ ਜਿਹੜੀ ਹੈ ਉਹ ਅਲੱਗ ਹੀ ਨਜ਼ਾਰਾ ਜਿਹੜਾ, ਅਲੱਗ ਦ੍ਰਿਸ਼ ਜਿਹੜਾ ਉਹ ਪੇਸ਼ ਕਰ ਰਹੀ ਜਿਹੜੀ ਉਹ ਤੁਹਾਨੂੰ ਨਜ਼ਰ ਆਉਂਦੀ ਹੈ।
ਜੀ ਬਿਲਕੁਲ, ਦੇਖੋ ਜੇ ਬੀਤੇ ਇੱਕ ਦੋ ਦਿਨਾਂ ਦੀ ਗੱਲ ਕਰੀਏ ਤੇ ਥੋੜਾ ਜਿਹਾ ਹੁਮਸ ਕਰਕੇ ਗਰਮੀ ਥੋੜੀ ਜਿਹੀ ਲੱਗ ਰਹੀ ਸੀਗੀ, ਮਗਰ ਅੱਜ ਸਵੇਰ ਤੋਂ ਹੀ ਮੌਸਮ ਥੋੜਾ ਜਿਹਾ ਖੁਸ਼ਗਵਾਰ ਸੀਗਾ। ਮੌਸਮ ਦੇ ਵਿੱਚ ਅੱਜ ਟੈਂਪਰੇਚਰ ਵੀ ਕਾਫੀ ਲੋ ਸੀਗਾ, ਅਨੁਮਾਨ ਇਹੀ ਸੀਗਾ ਕਿ ਬਰਸਾਤ ਹੋਣ ਦੀ ਉਮੀਦ ਹੈਗੀ ਹੈ, ਮਗਰ ਸ਼ਾਮ ਨੂੰ ਜਿਸ ਤਰ੍ਹਾਂ ਮੌਸਮ ਥੋੜਾ ਜਿਹਾ ਸ਼ਾਮ ਵੱਲੋਂ ਹੀ ਜਾਂਦੇ ਪਏ ਆ ਤੇ ਮੌਸਮ ਨੇ ਕਰਵਟ ਬਦਲ ਲਈ ਹੈ ਤੇ ਜਗ੍ਹਾ ਪੂਰੇ Amritsar ਸ਼ਹਿਰ 'ਚ ਇਸ ਵੇਲੇ ਬਾਰਿਸ਼ ਹੋ ਰਹੀ ਹੈ।
ਦੇਖੋ ਜੀ ਸਰ, ਗੱਲ ਇਹ ਹੈਗੀ ਆ ਕਿ ਪਹਿਲਾਂ ਜਿਹੜਾ ਮੀਂਹ ਆ ਉਹ ਥੋੜੇ ਥੋੜਾ ਕਿਤੇ ਜਿੱਦਾਂ ਛਾਟੇ ਪੈ ਗਿਆ, ਵੇਰਕੇ ਨਹੀਂ ਪਿਆ, ਜੇ ਵੇਰਕੇ ਪੈ ਗਿਆ ਤੇ ਲੋਹਗੜ੍ਹ ਨਹੀਂ ਪਿਆ, ਜੇ ਲੋਹਗੜ੍ਹ ਪੈ ਗਿਆ ਤੇ ਇੰਡੀਆ ਗੇਟ ਤੇ ਨਹੀਂ ਪਿਆ, ਜੇ ਇੰਡੀਆ ਗੇਟ ਤੇ ਪੈ ਗਿਆ ਤੇ ਗੋਲਡਨ ਗੇਟ ਤੇ ਨਹੀਂ ਪਿਆ। ਉਹਦੇ ਨਾਲ ਕੀ ਹੈ, ਇੱਕ ਇੱਕ ਪ੍ਰੈਸ਼ਰ ਦੇ ਨਾਲ ਜਿਹੜੇ ਆ ਹਿਊਮਿਡਿਟੀ ਜਿਹੜੀ ਉਹ ਕ੍ਰੀਏਟ ਹੁੰਦੀ ਸੀ। ਲੇਕਿਨ ਅੱਜ ਪੂਰੇ Amritsar ਦੇ ਵਿੱਚ ਲਗਾਤਾਰ ਜਿਹੜਾ ਮੀਂਹ ਹੈ ਉਹ ਰੁਕ ਰੁਕ ਕੇ ਜ਼ਰੂਰ ਪੈ ਰਿਹਾ, ਲੇਕਿਨ ਪੂਰੇ Amritsar ਦੇ ਵਿੱਚ ਪੈ ਰਿਹਾ, ਜਿਹਦੇ ਕਰਕੇ ਤਾਪਮਾਨ ਜਿਹੜਾ ਉਹ ਥੱਲੇ ਜ਼ਰੂਰ ਗਿਆ ਔਰ ਲੋਕਾਂ ਨੂੰ ਜਿਹੜੀ ਉਮਸ ਭਰੀ ਗਰਮੀ ਸੀ ਉਹ ਤੋਂ ਰਾਹਤ ਮਿਲੀ ਹੈ, ਕਿਉਂਕਿ ਪਸੀਨੇ ਦੇ ਨਾਲ ਲੋਕ ਤਰਬਤਰ ਜਿਹੜੇ ਹੋ ਰਹੇ ਸੀ ਉਹਨਾਂ ਨੂੰ ਰਾਹਤ ਜਿਹੜੀ ਆ ਜ਼ਰੂਰ ਮਿਲੀ ਇਹਦੇ ਨਾਲ।
ਬਿਲਕੁਲ, ਅੱਜ ਤੁਸੀਂ ਦੇਖੋ ਕਿ ਜਿਸ ਤਰ੍ਹਾਂ ਦੋ ਕੁ ਦਿਨਾਂ ਤੋਂ ਮੈਂ ਦੱਸਦਾ ਆ ਰਿਹਾ ਕਿ ਮੌਸਮ ਥੋੜਾ ਜਿਹਾ ਹੁਮਸ ਭਰਿਆ ਸੀਗਾ, ਕਿਉਂਕਿ ਬਾਰਿਸ਼ ਕਿਤੇ ਕਿਤੇ ਹੋ ਰਹੀ ਸੀਗੀ। ਇੱਕ ਜਗ੍ਹਾ ਤੇ ਬਾਰਿਸ਼ ਹੋ ਜਾਂਦੀ ਸੀ, ਦੂਜਾ ਜਗ੍ਹਾ ਖਾਲੀ ਰਹਿ ਜਾਂਦਾ ਸੀਗਾ, ਜਿਹਦੇ ਕਾਰਨ ਥੋੜ੍ਹਾ ਜਿਹਾ ਹੁਮਸ ਹੋ ਗਈ ਸੀ ਔਰ ਗਰਮੀ ਵੀ ਥੋੜ੍ਹੀ ਜਿਹੀ ਮਹਿਸੂਸ ਹੋ ਰਹੀ ਸੀਗੀ। ਮੈਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀਗਾ ਕਿ ਸੌਣ ਸ਼ਾਇਦ ਖਤਮ ਹੋ ਗਿਆ ਹੈ, ਇਸ ਹੁਣ ਬਾਰਿਸ਼ ਸ਼ਾਇਦ ਖਤਮ ਹੋ ਗਈ ਹੈ, ਬਾਰਿਸ਼ ਹੁਣ ਸ਼ਾਇਦ ਨਾ ਹੋਵੇ ਔਰ ਅਗਲਾ ਮਹੀਨਾ ਜਿਹੜਾ ਭਾਦੋ ਦਾ ਮਹੀਨਾ ਹੈ, ਉਹ ਇਸੇ ਤਰ੍ਹਾਂ ਹੀ ਬਰਸਾਤ ਉਹਦੇ 'ਚ ਭਾਦੋ 'ਚ ਕਿਹਾ ਜਾਂਦਾ ਹੈ ਕਿ ਬਰਸਾਤ ਇੱਧਰ ਹੋ ਰਹੀ ਹੈ, ਦੂਸਰੇ ਪਾਸੇ ਬਰਸਾਤ ਨਹੀਂ ਹੁੰਦੀ। ਸੋ ਉਸ ਦੇ ਨਾਲ ਹੁਮਸ ਜ਼ਿਆਦਾ ਕ੍ਰੀਏਟ ਹੁੰਦੀ ਹੈ। ਸੋ ਮੌਸਮ ਨੇ ਕਰਵਟ ਬਦਲੀ ਹੈ, ਮੌਸਮ ਬਹੁਤ ਖੁਸ਼ਗਵਾਰ ਹੋ ਗਿਆ ਹੈ। ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਸ਼ਿਵਾਲਾ ਬਾਗ ਭਾਈਆਂ ਤੋਂ ਦਿਖਾਉਂਦੇ ਹਾਂ। ਆਸਥਾ ਦੇ ਇਸ ਕੇਂਦਰ ਦੇ ਵਿੱਚ ਦੂਰੋਂ ਦੂਰੋਂ ਲੋਕ ਆ ਰਹੇ ਨੇ ਦਰਸ਼ਨ ਦਿਦਾਰੇ ਕਰਨ ਦੇ ਲਈ, ਮਗਰ ਬਰਸਾਤ ਥੋੜ੍ਹਾ ਜਿਹਾ ਉਸ ਕਾਰਨ ਮੌਸਮ ਜ਼ਰੂਰ ਮੌਸਮ ਥੋੜ੍ਹਾ ਜਿਹਾ ਜ਼ਰੂਰ ਠੰਡਾ ਹੋ ਗਿਆ ਹੈ, ਪਰ ਰੁਕਾਵਟ ਜ਼ਰੂਰ ਆਈ ਹੈ ਕਿ ਆਸਥਾ ਦੇ ਵਿੱਚ ਲੋਕ ਥੋੜ੍ਹਾ ਜਿਹਾ ਆਪਣੇ ਆਪ ਨੂੰ ਕਿਸੇ ਐਸੀ ਜਗ੍ਹਾ ਤੇ ਰੱਖੇ ਜਿੱਥੇ ਬਰਸਾਤ ਦੇ ਨਾਲ ਉਹ ਭਿੱਜਣ ਨਾ। ਔਰ ਇਹ ਨਜ਼ਾਰਾ ਸਾਵਨ ਮਹੀਨੇ ਦੇ ਅਖੀਰ ਦੇ ਦਿਨਾਂ ਦਾ ਹੈ। ਅਖੀਰ ਦੇ ਦਿਨਾਂ ਦੇ ਵਿੱਚ ਬਾਰਿਸ਼ ਨੇ ਇੱਕ ਵਾਰ ਫਿਰ ਮੌਸਮ ਜਿਹੜਾ ਹੈ ਠੰਡਾ ਕਰ ਦਿੱਤਾ ਹੈ। ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਇਹ ਬਰਸਾਤ ਜਿਹੜੀ ਹੈ ਇਸ ਹਫਤੇ ਦੇ ਵਿੱਚ ਇਸੇ ਤਰ੍ਹਾਂ ਹੀ ਰਹੇਗੀ। ਸੋ ਇਹ ਨਜ਼ਾਰਾ ਤੁਹਾਨੂੰ ਸ਼ਿਵਾਲਾ ਬਾਗ ਭਾਈਆਂ ਦਾ ਦਿਖਾ ਰਹੇ ਹਾਂ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਅੰਮ੍ਰਿਤਸਰ ਵਾਸੀ ਗਰਮੀ ਦੇ ਨਾਲ ਤਰਬਤਰ ਹੋ ਰਹੇ ਸੀਗੇ, ਹੁਮਸ ਦੇ ਨਾਲ ਪਰੇਸ਼ਾਨ ਸੀਗੇ, ਮਗਰ ਹੁਣ ਜਿਹੜੀ ਬਾਰਿਸ਼ ਹੋਈ ਹੈ ਉਹਦੇ ਨਾਲ ਨਜ਼ਾਰਾ ਕੁਝ ਹੋਰ ਹੀ ਹੋ ਗਿਆ ਹੈ। ਕੈਮਰਾ ਪਰਸਨ ਨਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, Amritsar.